ਮੈਂ ਤਰਵਿੰਦਰ ਸਿੰਘ ਜੀ, ਮੈਂ ਰਿਸ਼ੀ ਕਲੋਨੀ ਦੀ ਸੱਤ ਨੰਬਰ ਗਲੀ 'ਚ ਰਹਿੰਦਾ ਜੀ ਅਤੇ ਮੈਂ ਈ ਰਿਕਸ਼ਾ ਚਲਾਉਂਦਾ ਹੈਗਾ ਅਤੇ ਵੀਹ ਤਰੀਕ ਦੀ ਸਵੇਰ ਸਾਢੇ ਤਿੰਨ ਵਜੇ ਦੇ ਕਰੀਬ ਮੇ- ਮੇਰੀ ਬੈਟਰੀਆਂ ਚੋਰੀ ਹੋ ਗਈਆਂ ਅਤੇ ਮੈਨੂੰ ਪਤਾ ਨਹੀਂ ਲੱਗਿਆ। ਜੋ ਕੈਮਰੇ 'ਚ ਟਾਈਮ ਆਇਆ ਹੈ, ਉਸ ਦੇ ਮੁਤਾਬਕ ਸਾਢੇ ਤਿੰਨ ਵਜੇ ਨਾਲ ਮੇਰੀਆਂ ਬੈਟਰੀਆਂ ਚੋਰੀ ਚੋਰ ਚੋਰੀ ਕਰਕੇ ਲੈ ਗਏ ਹਨ। ਅਤੇ ਛੇ ਵਜੇ ਮੈਂ ਆਪਣੇ ਰੂਟੀਨ ਦੇ ਹਿਸਾਬ ਨਾਲ ਉੱਠਿਆ ਅਤੇ ਗੱਡੀ ਲਿਜਾਣ ਲੱਗਿਆ ਤਾਂ ਦੇਖਿਆ ਤਾਂ ਵਿੱਚ ਬੈਟਰੀਆਂ ਹੈ ਹੀ ਨਹੀਂ ਸੀਗੀਆਂ। ਚਾਰੋਂ ਦੀਆਂ ਮੇਰੀਆਂ ਚਾਰੋਂ ਬੈਟਰੀਆਂ ਚੋਰੀ ਹੋ ਗਈਆਂ ਅਤੇ ਮੈਨੂੰ ਇੱਕਦਮ ਬੜਾ ਮੁਸ਼ਕਲ ਹੋ ਗਿਆ, ਕਿਉਂਕਿ ਮੈਂ ਪਹਿਲੇ ਹੀ ਮੇਰੀ ਗੱਡੀ ਕਿਸ਼ਤਾਂ 'ਤੇ ਹੈ ਅਤੇ ਜਿਹਦੀਆਂ ਮੈਂ ਦਸ ਕਿਸ਼ਤਾਂ ਭਰੀਆਂ ਨੇ ਅਤੇ ਹਾਲੇ ਅੱਠ ਕਿਸ਼ਤਾਂ ਬਾਕੀ ਰਹਿੰਦੀਆਂ ਨੇ। ਆਪਣੇ ਪੜੋਸੀ ਦੀ ਮਦਦ ਨਾਲ ਮੈਂ ਫਿਰ khalsaaid ਦੇ ਦਫ਼ਤਰ ਆਇਆ ਤਾਂ ਇਹਨਾਂ ਨੇ ਜੀ ਕਿਹਾ ਕਿ ਚਲੋ ਕੋਈ ਨਹੀਂ, ਤੁਸੀਂ ਐਪਲੀਕੇਸ਼ਨ ਲਿਖੋ, ਅਤੇ ਐਪਲੀਕੇਸ਼ਨ ਮੈਂ ਲਿਖ ਕੇ ਦਿੱਤੀ ਸੀ ਜੀ। ਅਤੇ ਅੱਜ ਮੈਨੂੰ ਇਹਨਾਂ ਨੇ ਬੈਟਰੀਆਂ ਨਵੀਆਂ ਲੈ ਕੇ ਦਿੱਤੀਆਂ ਹਨ ਅਤੇ ਜੋ ਕਿ ਮੈਂ ਅੱਜ ਪਵਾ ਕੇ ਕੰਮ 'ਤੇ ਜਾਣ ਜੋਗਾ ਹੋ ਗਿਆ ਹਾਂ, ਵਰਨਾ ਮੇਰੇ ਮੈਂ ਬੈਟਰੀਆਂ ਨਹੀਂ ਸੀ ਲੈ ਸਕਦਾ, ਕਿਉਂਕਿ ਮੇਰੇ ਦੇ ਉੱਪਰ ਪਹਿਲਾਂ ਹੀ ਅੱਠ ਕਿਸ਼ਤਾਂ ਗੱਡੀ ਦੀਆਂ ਬਕਾਇਆ ਖੜ੍ਹੀਆਂ ਹਨ ਅਤੇ ਮੇਰੇ ਲਈ ਬੜਾ ਮੁਸ਼ਕਲ ਹੋ ਜਾਣਾ ਸੀ। ਮੈਂ khalsaaid ਦਾ ਬਹੁਤ ਬਹੁਤ ਧੰਨਵਾਦੀ ਹਾਂ ਜੀ। ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਜੀ, ਜਿਵੇਂ ਉਹਨਾਂ ਨੇ ਮੇਰੇ ਮੇਰੇ ਨਾਲ ਜੋ ਹੋਇਆ ਹੈ ਅਤੇ ਜੇ ਮੇਰੀ ਮਦਦ ਨਾ ਕਰਦੇ ਤਾਂ ਮੇਰੇ ਲਈ ਬੜਾ ਮੁਸ਼ਕਲ ਸੀ ਜੀ।